ਔਰ ਅੱਜ ਅਸੀਂ ਸਿੰਘ ਸਾਹਿਬ ਨੂੰ ਮਿਲੇ ਆ ਸਿੰਘ ਸਾਹਿਬ ਨੂੰ ਮਿਲਣ ਦਾ ਕਾਰਨ ਇਹ ਮਿਲੇ ਅਸੀਂ ਬੜੇ ਦੁੱਖ ਦੇ ਨਾਲ ਹਾਂ ਤੇ ਖੁਸ਼ ਹੋ ਕੇ ਅਸੀਂ ਇਹ ਕਰਕੇ ਆਏ ਹਾਂ ਕਿ ਸ਼੍ਰੋਣੀ ਕਮਿਟੀ ਨੇ 1 23 ਨਵੰਬਰ 23 ਅਗਸਤ 2021 ਨੂੰ ਮਤਾ ਪਾਇਆ ਹੈ ਕਿ ਧਰਮੀ ਫੌਜੀ ਨੇ ਗੇ ਸਰ ਜਨਰਲ ਕੋਟ ਮਾਰਦੇ ਤੇ ਸ਼ਹੀਦ ਧਰਮੀ ਫੌਜੀ ਨੇ ਉਤੋਂ ਬਾਅਦ ਅਸੀਂ ਮੰਗ ਰੱਖੀ ਤੇ ਪਿਛਲੇ ਸਾਲ 21 ਜੁਲਾਈ 2023 ਨੂੰ ਸਾਡੀ ਸਬ ਕਮੇਟੀ ਦੀ ਮੀਟਿੰਗ ਹੁੰਦੀ ਆ ਉਹਦੇ ਵਿੱਚ ਪ੍ਰਧਾਨ ਸਾਹਿਬ ਜਿਹੜੇ ਸ਼ੌਮਲ ਕਿਟੀ ਆ ਸਾਨੂੰ ਨਹੀਂ ਧਰਮੀ ਫੌਜੀ ਮੰਨਦੀ ਫੇਰ ਸਾਡੀ ਦੁਬਾਰਾ 24 ਅਕਤੂਬਰ 2023 ਨੂੰ ਹਰਜਿੰਦਰ ਸਿੰਘ ਤਾਂ ਮੈਂ ਸ਼ੌਮਲ ਕਿਟੀ ਦੇ ਪ੍ਰਧਾਨ ਦੇ ਨਾਲ ਹੁੰਦੀ ਮੀਟਿੰਗ ਉਹਦੇ ਵਿੱਚ ਉਹਨਾਂ ਨੇ ਸਾਨੂੰ ਮੰਗ ਕੀਤੀ ਤੇ ਉਹਨਾਂ ਨੇ ਫੇਰ ਜਿਹੜਾ ਸਾਨੂੰ ਧਰਮੀ ਫੌਜੀ ਮੰਨਣ ਤੋਂ ਇਨਕਾਰ ਕਰਤਾ ਉਹ ਤੋਂ ਬਾਅਦ ਉਹ ਚੌਥੀ ਮੀਟਿੰਗ ਹੁਣ ਸਾਡੀ 1 ਜੁਲਾਈ 2024 ਨੂੰ ਹੁੰਦੀ ਆ ਤੇ ਹਰਜਿੰਦਰ ਸਿੰਘ ਤਾਂ ਮੈਂ ਸ਼੍ਰੋਣੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਔਰ ਉਹਦੇ ਵਿੱਚ ਅਸੀਂ ਕੋਈ ਮੰਗ ਨਹੀਂ ਰੱਖੀ ਤੋ ਹੱਥ ਜੋੜ ਕੇ ਮੈਂ ਇੱਕੋ ਬੇਨਤੀ ਕੀਤੀ ਕਿ ਸਰ ਜਿਹੜਾ ਬੰਦਾ ਜੂਨ 1984 ਨੂੰ ਫੌਜੀ ਬੈਰਕ ਛੱਡ ਕੇ ਅੰਮ੍ਰਿਤਸਰ ਨੂੰ ਚਾਲੇ ਪਾਤੇ ਉਹਨੂੰ ਧਰਮੀ ਫੌਜੀ ਮੰਨਿਆ ਜਾਵੇ ਲੇਕਿਨ ਇਹਨਾਂ ਨੇ ਮੇਰੀ ਮੰਗ ਹੀ ਉਲਟ ਕਰ ਦਿੱਤੀ ਉੱਥੇ ਲਿਖਿਆ ਕਿ ਧਰਮੀ ਫੌਜੀ ਮੰਗ ਕੀਤੀ ਕਿ ਸਾਡੀ ਧਰਮੀ ਫੌਜੀ ਕੁਰਬਾਨੀ ਦੀ ਸਲਾਹਗਾ ਕੀਤੀ ਜਾਵੇ ਤੇ 5 ਜੁਲਾਈ 24 ਨੂੰ ਜਿਹੜੀ ਅੰਤਰਮਕ ਕਮੇਟੀ ਆ ਉਹਦੇ ਵਿੱਚ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕਰਦੀ ਕਿ ਧਰਮੀ ਫੌਜੀ ਕੁਰਬਾਨੀ ਨੂੰ ਸ਼ਰੂ ਕਰਨ ਦੀ ਜਿਹੜੀ ਇਹ ਮਤਲਬ ਕਿ ਜਿਹੜੀ ਆ ਸਲਾਹਗਾ ਕਰਦੀ ਆ ਔਰ ਇਥੇ ਰਾਸ ਤੇ ਜਾ ਕੇ ਬੜੇ ਦੁੱਖ ਦੀ ਗੱਲ ਆ ਇੱਕ ਸਿੰਘ ਸਭਾ ਨੇ ਦੀ ਮੀਟਿੰਗ ਦੇ ਵਿੱਚ ਆਹ ਮਤਾ ਰੱਖਿਆ ਸੀ ਕਿ ਸਾਡੀ ਕੁਰਬਾਨੀ ਨੂੰ ਮਾਨਤਾ ਦਿੱਤੀ ਜਾਵੇ 17 ਨਵੰਬਰ 2011 ਨੂੰ ਸ਼ਰਮਿਕ ਪੰਜ ਸੇਖ ਸਾਬਾਨ ਜਿਹੜਾ ਤਰਮੀ ਫੌਜੀ ਦੀ ਕੁਰਬਾਨੀ ਨੂੰ ਮਾਨਤਾ ਦੇ ਰਹੇ ਨੇ ਔਰ ਇੱਥੇ ਸੋਚਣ ਦੀ ਵਿਚਾਰ ਦੀ ਤੇ ਦੁੱਖ ਦੀ ਗੱਲ ਇਹ ਆ ਕਿ ਅੱਜ ਜਿਹੜਾ ਵਾ ਸਾਨੂੰ 21 ਤੋਂ ਲੈ ਕੇ ਸ਼ਰਮਿਕ ਕੀਤੀ ਉਹ ਹੀ ਜਿਹੜੀ ਮਤੇ ਦੇ ਮਤਾ ਪਾਈ ਜਾਂਦੀ ਉਹ ਨਹੀਂ ਉਸ ਤੋਂ ਬਾਅਦ 5 ਨਵੰਬਰ 2016 ਤੋਂ ਲੈ ਕੇ ਅੱਜ ਤੱਕ ਸ਼ਰਮਿਕ ਜਿਹੜੀ ਦਾ ਰਿਕਾਰਡ ਕੋਈ ਬੰਦਾ ਚੈੱਕ ਕਰ ਸਕਦਾ ਕਿ ਇਹਨਾਂ ਕਿੰਨੀ ਪ੍ਰਤੀ ਕੀਤੀ ਆ ਲੇਕਿਨ ਸਾਡੀਆਂ 123 ਫੈਲਾਂ ਜਿਹੜੀਆਂ ਨੇ ਉਹਨਾਂ ਜੋ ਤਰਮੀ ਫੌਜੀ ਤੋਂ ਬਚਾ ਕੋਈ ਲਖਿਆ ਇਸ ਕਰਕੇ ਅਸੀਂ ਆਪਣੀ ਕੁਰਬਾਨੀ ਨੂੰ ਵੀ ਇੱਥੇ ਅਸੀਂ ਤਰਮੀ ਫੌਜੀਆਂ ਦੀ ਮਿਲ ਕੇ ਇਹ ਕੁਰਬਾਨੀ ਉਹਨੂੰ ਕਰਕੇ ਅਸੀਂ ਇਹਨਾਂ ਦੇ ਭਤੀਰੇ ਦਾ ਕਰਕੇ ਅਸੀਂ ਸਿੰਘ ਸਾਹਿਬਾਨ ਕੋਲ ਅੱਜ ਆਏ ਹਾਂ ਔਰ ਉਹਨਾਂ ਨੇ ਪੂਰਾ ਪ੍ਰੋਸਾਦ ਦਿੱਤਾ ਕਿ ਤੁਹਾਡੇ ਨਾਲ ਆ ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਮੰਗਾ ਰੱਖਦੇ ਹਾਂ ਲੇਕਿਨ ਸਿੰਘ ਸਾਹਿਬਾਨ ਨੇ ਇੱਕ ਬੜਾ ਵੱਡੀ ਸਾਨੂੰ ਗੱਲ ਯਾਦ ਕਰਾਈ ਆ ਕਿ ਜੂਨ 1984 ਦੇ ਹਮਲੇ ਤੋਂ ਬਾਅਦ ਵੋਟਰ ਰੋਡ ਜਿਹੜਾ ਸੀ ਸਰਕਾਰ ਨੇ ਕਰਨਾ ਸੀ ਔਰ ਉਹਦੇ ਵਿੱਚ ਜਿਹੜਾ ਸੀ ਪਗੜੀਦਾਰੀ ਸਿੱਖ ਕੋਈ ਨਹੀਂ ਰਹਿਣ ਦੇਣਾ ਇਹਨਾਂ ਦੀ ਮਨਸ਼ਾ ਸੀ ਕਿ ਆਉਂਦੇ ਸਮੇਂ ਵੀ 25 ਸਾਲ ਤੱਕ ਕੋਈ ਸਿੱਖ ਬੱਚਾ ਕੋੜੀ ਨਹੀਂ ਚੜੇਗਾ ਔਰ ਉਹ ਜਿਹੜੀ ਮਨਸ਼ਾ ਜਿਹੜੀ ਸੀ ਉਹ ਮਤਲਬ ਕਿ ਸਿੰਘ ਸਾਹਿਬਾਨ ਨੇ ਕਹਿ ਕੇ ਸਾਡਾ ਦਿਲ ਖੁਸ਼ ਕਰਤਾ ਕਿ ਇੱਥੋਂ ਤੱਕ ਅਗਰੇਈ ਤੱਕ ਜਾਣਦੇ ਨੇ ਕਿ ਧਰਮੀ ਫੌਜੀ ਕੀ ਕੁਰਬਾਨੀਆਂ ਦੇ ਜਾ ਕੀ ਆ ਔਰ ਹੁਣ ਇਹਨਾਂ ਨੇ ਫਾਈਨਲ ਸਾਡਾ ਕੀਤਾ ਵਾ ਇਹਨਾਂ ਦੇ ਪੀਐਚ ਜਸਵੰਤ ਸਿੰਘ ਜੀ ਨੇ ਉਹਨਾਂ ਨੂੰ ਇਹਨਾਂ ਨੇ ਦੱਸ ਦਿੱਤਾ ਕਿ ਤੁਸੀਂ ਧਰਮੀ ਫੌਜੀਆਂ ਦੇ ਵਾਸਤੇ ਸਬ ਕਮੇਟੀ ਬਣਾਓ ਅਰ ਮੀ ਫੋਟੋ ਨੂੰ ਕੋਲ ਪੂਰੀ ਡਿਟੇਲ ਲਾ ਲੋ ਦੁਬਾਰਾ ਮੈਂ ਐਪਲੀਕੇਸ਼ਨ ਕੱਲ੍ਹ ਤੋਂ ਪਰਸੋਂ ਦੋ ਦਿਨਾਂ ਦੇ ਦੇਖੇ ਜਾਊਂ ਔਰ ਉਹਦੇ ਉੱਤੇ ਸਬ ਕਮੇਟੀ ਬਣਾ ਕੇ ਅਸ਼ੀਕਾਲਤਾ ਸਾਹਿਬ ਵੱਲੋਂ ਜਿਹੜੀ ਆ ਪੂਰੀ ਜਾਂਚ ਕਰਕੇ ਤੇ ਜਿਹੜੀ ਰਿਪੋਰਟ ਜਿਹੜੀ ਆ ਸ਼੍ਰੋਮ ਕਟੀਨ ਦਿੱਤੀ ਜਾਏਗਾ ਹੁਣ ਤੁਹਾਨੂੰ ਪਰੋਸਾ ਹੋ ਗਿਆ ਤੁਹਾਡੀਆਂ ਮੰਗਾਂ ਪੂਰੀ ਹੋ ਜਾਣਗੀਆਂ ਦੇਖੋ ਜੀ ਸਿੰਘ ਸਭਾ ਨਾਲੋਂ ਮੈਂ ਪਿਛਲੇ ਸਾਲ ਜਦੋਂ ਨਵੇਂ-ਨਵੇਂ ਬਣਿਆ 27 ਤੇ 28 ਜੂਨ ਨੂੰ ਦੋ ਦਿਨਾਂ ਮੈਂ ਲੰਮੇ ਚੌੜੇ ਵਿਚਾਰ ਕੀਤੇ ਨੇ ਸਿੰਘ ਸਭਾ ਨਾਲ ਦੇ ਅੰਦਰ ਦਿਲਚਸਪ ਦਰਦਵਾਜ਼ੇ ਔਰ ਅੱਜ ਮੈਨੂੰ ਇੱਕ ਚੀਜ਼ ਦਾ ਮਲਕੇ ਬਹੁਤ ਜੜੀ ਮੈਂ ਅੱਜ ਸ਼ਰਮਸ਼ਾਰ ਹੋਇਆ ਕਿ ਸਿੰਘ ਸਾਹਿਬਾਂ ਨੇ ਕਹਿ ਗਏ ਅਹੀਂ ਤੇਰਾ 6 ਜੂਨ ਦੇ ਪ੍ਰੋਗਰਾਮ ਦੇ ਵਿੱਚ ਤੇਰਾ ਨਾਮ ਲਿਆ ਤੇ ਕਹਿੰਦੇ ਇਨਸਾਨ ਭੁਲਣਾ ਰੱਖਦੀ ਆਪਾਂ ਟੀਵੀ ਦੇ ਨੇ ਕਦੀ ਖਬਰ ਪੜਦੇ ਨਹੀਂ ਪੜਦੇ ਉਹਦੇ ਚ ਮੈਂ ਸਿੰਘ ਸਾਹਿਬਾਨ ਕੋਲ ਢਿਖਮਾ ਮੰਗੀ ਆ ਕਿ ਮੈਨੂੰ ਖਿਮਾ ਕੀਤੀ ਜਾ ਕੇ ਜੇ ਤੁਹਾਨੂੰ ਸਦੀ ਸਲਾਹਾਂ ਕੀਤੀ ਤੇ ਮੈਂ ਤੁਹਾਡਾ ਨਹੀਂ ਧੰਨਵਾਦ ਕੀਤਾ ਠੀਕ ਹੈ